ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਕੁੰਭ ਰਾਸ਼ੀ, ਮੇਖ ਰਾਸ਼ੀ ਤੇ ਤੁਲਾ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਅਕਤੂਬਰ ਦੇ ਮਹੀਨੇ ਹੁਣ ਬਹੁਤ ਹੀ ਵੱਡੇ ਬਦਲਾਵ ਹੋਣ ਵਾਲੇ ਹਨ ਤੇ ਮਿਲਣ ਵਾਲੀਆਂ ਹਨ ਜੀ ਇਹਨਾਂ ਨੂੰ ਬਹੁਤ ਹੀ ਵੱਡੀਆਂ ਖੁਸ਼ਖਬਰੀਆਂ ਤੇ ਕਾਮਯਾਬੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ ਤੇ ਤੁਹਾਨੂੰ ਕਦੇ ਵੀ ਦੁੱਖਾਂ ਦਾ ਸਾਹਮਣਾ ਨਾ ਕਰਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਬਹੁਤ ਹੀ ਇੰਪੋਰਟੈਂਟ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ, ਜੋ ਕਿ ਅਕਤੂਬਰ ਦੇ ਮਹੀਨੇ ਦੇ ਵਿੱਚ ਕੁੰਭ ਰਾਸ਼ੀ, ਮੇਖ ਰਾਸ਼ੀ ਤੇ ਤੁਲਾ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਬਹੁਤ ਹੀ ਵੱਡੇ ਵੱਡੇ ਬਦਲਾਵ ਲੈ ਕੇ ਆਵੇਗੀ ਤੇ ਕਿਹੜੀਆਂ ਉਹਨਾਂ ਨੂੰ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ, ਜਿਨ੍ਹਾਂ ਦੇ ਮਿਲਣ ਕਰਕੇ ਇਹਨਾਂ ਦਾ ਹੁਣ ਜੀਵਨ ਹੀ ਬਦਲ ਜਾਵੇਗਾ। ਸੋ ਵੀਡੀਓ ਨੂੰ ਅੰਤ ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਨਾ ਤਾਂ ਕਿ ਮਾਤਾ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਦੇ ਲਈ ਬਣ ਜਾਵੇ। ਦੋਸਤੋ, ਕੁੰਭ ਰਾਸ਼ੀ, ਮੇਖ ਰਾਸ਼ੀ ਤੇ ਤੁਲਾ ਰਾਸ਼ੀ ਵਾਲਿਆਂ ਨੂੰ ਕਿਹੜੀਆਂ ਗੱਲਾਂ ਦਾ ਬਹੁਤ ਹੀ ਖਾਸ ਧਿਆਨ ਰੱਖਣਾ ਚਾਹੀਦਾ ਹੈ। ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਨਹੀਂ ਤਾਂ ਕਰੋੜਪਤੀ ਬਣਨ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ। ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਵੱਡਾ ਸੁਧਾਰ ਹੋਣ ਵਾਲਾ ਹੈ। ਇਹਨਾਂ ਨੂੰ ਅਕਤੂਬਰ ਦੇ ਮਹੀਨੇ ਵਿੱਚ ਮਿਲਣ ਵਾਲੀਆਂ ਹਨ ਦਸ ਖੁਸ਼ਖਬਰੀਆਂ, ਜਿਸ ਦੇ ਨਾਲ ਮਾਤਾ ਦੀ ਕਿਰਪਾ ਦੇ ਨਾਲ ਇਹਨਾਂ ਦੇ ਉੱਪਰ ਬਣ ਰਿਹਾ ਹੈ ਜੀ ਮਹਾ ਦੁਰਲੱਭ ਸੰਜੋਗ। ਦੋਸਤੋ, ਅੱਜ ਦੀ ਵੀਡੀਓ ਦਾ ਵਿਸ਼ਾ ਇਹਨਾਂ ਤਿੰਨਾਂ ਹੀ ਰਾਸ਼ੀਆਂ ਵਾਲਿਆਂ ਦੀ ਕਿਸਮਤ ਬਦਲ ਦੇਵੇਗਾ। ਇਸ ਦੇ ਲਈ ਕਿਵੇਂ ਦਾ ਰਹਿਣ ਵਾਲਾ ਹੈ ਇਹ ਮਹੀਨਾ, ਆਓ ਅੱਜ ਦੀ ਵੀਡੀਓ ਵਿੱਚ ਵਿਸਥਾਰ ਨਾਲ ਦੱਸਦੇ ਹਾਂ। ਸਭ ਤੋਂ ਪਹਿਲਾਂ ਤਿੰਨਾਂ ਹੀ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਮਹੀਨਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਗੁਜ਼ਰਨ ਵਾਲਾ ਹੈ। ਇਹਨਾਂ ਦੇ ਉੱਪਰ ਗ੍ਰਹਿਾਂ ਦਾ ਅਸਰ ਹੁਣ ਬਹੁਤ ਜ਼ਿਆਦਾ ਵਧੀਆ ਗੁਜ਼ਰੇਗਾ। ਇਹਨਾਂ ਤਿੰਨ ਹੀ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਹੁਣ ਬਹੁਤ ਜ਼ਿਆਦਾ ਸਟਰਗਲ ਚੱਲ ਰਿਹਾ ਸੀ। ਇਸ ਦੇ ਵਿੱਚ ਇਹਨਾਂ ਨੂੰ ਜ਼ਿੰਦਗੀ ਵਿੱਚ ਬਹੁਤ ਹੀ ਸੁਧਾਰ ਹੋਣ ਦੀ ਸੰਭਾਵਨਾ ਹੈ, ਜਿਸ ਦੀ ਵਜ੍ਹਾ ਦੇ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਕੋਈ ਵੱਡਾ ਬਦਲਾਵ ਨਹੀਂ ਸੀ ਆਇਆ, ਪਰ ਹੁਣ ਅਕਤੂਬਰ ਦੇ ਮਹੀਨੇ ਬਹੁਤ ਵਧੀਆ ਹੋਵੇਗਾ ਇਹਨਾਂ ਦੇ ਲਈ। ਇਹਨਾਂ ਦਾ ਸਮਾਂ ਵਧੀਆ ਗੁਜ਼ਰਨ ਵਾਲਾ ਹੈ। ਅਕਤੂਬਰ ਦੇ ਮਹੀਨੇ ਦੇ ਵਿੱਚ ਇਹਨਾਂ ਦੇ ਲਈ ਬਹੁਤ ਸ਼ੁਭ ਸੰਜੋਗ ਬਣਦੇ ਦਿਖਾਈ ਦੇ ਰਹੇ ਹਨ। ਇਸ ਤਰ੍ਹਾਂ ਤੁਹਾਡਾ ਸਮਾਂ ਬਦਲ ਜਾਵੇਗਾ ਕਿ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿ ਤੁਹਾਡੀ ਕਿਸਮਤ ਤੁਹਾਡੇ ਲਈ ਕਿੰਨੀ ਕੁ ਬਲਵਾਨ ਹੋ ਚੁੱਕੀ ਹੈ। ਦੋਸਤੋ, ਯਕੀਨ ਮੰਨ ਕੇ ਚੱਲਣਾ ਕਿ ਗ੍ਰਹਿਾਂ ਦੀ ਦਸ਼ਾ ਪੂਰੀ ਹੀ ਡਿਟੇਲ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਤੁਹਾਨੂੰ ਵਿਸ਼ਵਾਸ ਹੋ ਜਾਵੇਗਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਸੱਚਮੁੱਚ ਹੀ ਇੰਨੇ ਵੱਡੇ ਬਦਲਾਵ ਹੋਣ ਵਾਲੇ ਹਨ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਦੋਸਤੋ, ਜਿਹੜੇ ਲੋਕਾਂ ਦਾ ਇਸ ਰਾਸ਼ੀ ਵਾਲਿਆਂ ਦਾ ਵਿਆਹ ਨਹੀਂ ਸੀ ਹੋ ਰਿਹਾ, ਉਹਨਾਂ ਦੇ ਵਿਆਹ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ।
ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਸਾਵਧਾਨੀਆਂ ਦੇ ਬਾਰੇ ਦੱਸਣ ਵਾਲੇ ਹਾਂ, ਜਿਸ ਨਾਲ ਤੁਹਾਡੇ ਘਰ ਵਿੱਚ ਪੈਸਿਆਂ ਦੀ ਜਿਹੜੀ ਤੰਗੀ ਚੱਲ ਰਹੀ ਸੀ ਉਹ ਵੀ ਹੁਣ ਦੂਰ ਹੋ ਜਾਵੇਗੀ। ਜਿਹੜਾ ਵੀ ਕੰਮ ਤੁਸੀਂ ਕਰ ਰਹੇ ਸੀ, ਉਹ ਕੰਮ ਜੇਕਰ ਤੁਹਾਡਾ ਨਹੀਂ ਸੀ ਚੱਲ ਰਿਹਾ, ਉਹ ਹੁਣ ਅਕਤੂਬਰ ਦੇ ਮਹੀਨੇ ਵਿੱਚ ਬੜਾ ਹੀ ਵਧੀਆ ਚੱਲੇਗਾ। ਜਿਸ ਵੀ ਕੰਮ ਨੂੰ ਤੁਸੀਂ ਹੱਥ ਪਾਓਗੇ, ਉਸ ਵਿੱਚ ਹੀ ਹੁਣ ਤੁਹਾਨੂੰ ਸਫਲਤਾ ਜ਼ਰੂਰ ਪ੍ਰਾਪਤ ਹੋ ਜਾਵੇਗੀ। ਵਿਆਹ ਸ਼ਾਦੀ ਦੇ ਰਿਸ਼ਤੇ ਵੀ ਤੁਹਾਨੂੰ ਆ ਜਾਣਗੇ। ਹਰ ਕੰਮ ਦੇ ਵਿੱਚ ਤੁਹਾਨੂੰ ਕੁੱਲ ਮਿਲਾ ਕੇ ਸਫਲਤਾ ਹੀ ਮਿਲੇਗੀ। ਹੁਣ ਇੱਥੇ ਇੱਕ ਬੜੀ ਹੀ ਵਿਸ਼ੇਸ਼ ਗੱਲ ਹੈ ਕਿ ਤੁਹਾਨੂੰ ਹਮੇਸ਼ਾ ਅਸੀਂ ਆਖਦੇ ਹਾਂ ਕਿ ਵੀਡੀਓ ਦੇ ਅੰਤ ਤੱਕ ਬਣੇ ਰਹੋ, ਸਕਿਪ ਬਿਲਕੁਲ ਵੀ ਨਹੀਂ ਕਰਨਾ। ਅਕਤੂਬਰ ਦਾ ਮਹੀਨਾ ਤੁਹਾਡੇ ਲਈ ਸ਼ੁਭ ਹੈ, ਪਰ ਕਈਆਂ ਵਾਸਤੇ ਥੋੜੀ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਇਸ ਲਈ ਪਹਿਲਾਂ ਹੀ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਵੀਡੀਓ ਨੂੰ ਅੰਤ ਤੱਕ ਸੁਣੋ ਤਾਂ ਕਿ ਸਾਵਧਾਨੀਆਂ ਨੂੰ ਵਰਤ ਕੇ ਤੁਸੀਂ ਆਪਣਾ ਜੀਵਨ ਬਦਲ ਸਕੋ। ਦੋਸਤੋ, ਕੁੰਭ ਰਾਸ਼ੀ ਵਾਲਿਓ, ਮੇਖ ਰਾਸ਼ੀ ਵਾਲਿਓ ਤੇ ਤੁਲਾ ਰਾਸ਼ੀ ਵਾਲਿਓ, ਇਹ ਮਹੀਨਾ ਤੁਹਾਡੇ ਲਈ ਸ਼ੁਭ ਫਲ ਦੇਣ ਵਾਲਾ ਹੈ, ਪਰ ਇਹਨਾਂ ਦੇ ਨਾਮ ਤੋਂ ਰਾਸ਼ੀ ਦਾ ਬਹੁਤ ਫਰਕ ਪੈ ਜਾਂਦਾ ਹੈ। ਦੋਸਤੋ, ਇਹ ਜਾਣਕਾਰੀ ਜਨਮ ਰਾਸ਼ੀ ਦੇ ਹਿਸਾਬ ਨਾਲ ਹੁੰਦੀ ਹੈ ਤੇ ਕਈ ਵਾਰ ਜਾਣਕਾਰੀ ਜਰਨਲ ਦੇ ਹਿਸਾਬ ਨਾਲ ਹੁੰਦੀ ਹੈ। ਇਸ ਦੇ ਨਾਲ ਵੇਖੋ ਜੀ, ਤੁਹਾਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ, ਇਹ ਬਿਲਕੁਲ ਹੀ ਸਟੀਕ ਹੈ। ਬਹੁਤ ਹੀ ਜ਼ਿਆਦਾ ਰਿਸਰਚ ਕਰਕੇ ਵੀਡੀਓ ਤਿਆਰ ਕੀਤੀ ਜਾਂਦੀ ਹੈ, ਕਿਉਂਕਿ ਕਈ ਵਾਰ ਲੋਕ ਆਖ ਦਿੰਦੇ ਹਨ ਕਿ ਸਾਨੂੰ ਤਾਂ ਇੱਦਾਂ ਕੋਈ ਲਾਭ ਨਹੀਂ ਪਹੁੰਚਿਆ, ਪਰ ਕਈਆਂ ਨੂੰ ਲਾਭ ਪ੍ਰਾਪਤ ਹੋ ਜਾਂਦਾ ਹੈ। ਇਸ ਕਰਕੇ ਡਿਟੇਲ ਵਿੱਚ ਵੀਡੀਓ ਨੂੰ ਸੁਣਨਾ। ਜਿਨ੍ਹਾਂ ਦੇ ਨਾਮ ਐਸ, ਜੀ ਤੇ ਟੀ, ਪਰ ਹੁਣ ਜਿਹਨਾਂ ਨੂੰ ਮੈਂ ਦੱਸਣ ਵਾਲੀ ਹਾਂ ਜੀ, ਜਿਨ੍ਹਾਂ ਦਾ ਨਾਮ ਸੀ ਤੋਂ ਵੀ ਸ਼ੁਰੂ ਹੁੰਦਾ ਹੈ, ਇਹ ਜਿਹੜੇ ਅੱਖਰ ਹਨ ਜਿਨ੍ਹਾਂ ਦਾ ਨਾਮ ਇਹਨਾਂ ਅੱਖਰਾਂ ਤੋਂ ਸ਼ੁਰੂ ਹੋ ਕੇ ਜਾਂ ਖਤਮ ਹੋ ਜਾਂਦਾ ਹੈ, ਉਹਨਾਂ ਲਈ ਥੋੜੀ ਜਿਹੀ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਜੇਕਰ ਧਿਆਨ ਨਹੀਂ ਦਿੱਤਾ ਤਾਂ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਕੋਈ ਵੀ ਕੰਮ ਜੇ ਤੁਸੀਂ ਕਰਨਾ ਹੈ ਤਾਂ ਤੁਸੀਂ ਕਦੇ ਵੀ ਨਿਰਾਸ਼ ਨਹੀਂ ਰਹਿਣਾ। ਇੰਜ ਕਰਨਾ ਹੈ ਜਿਵੇਂ ਤੁਸੀਂ ਲਾਪਰਵਾਹੀ ਦੀ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ, ਨਹੀਂ ਤਾਂ ਤੁਹਾਨੂੰ ਕੋਈ ਵੀ ਨੁਕਸਾਨ ਪਹੁੰਚਾ ਸਕਦਾ ਹੈ। ਕਿਸੇ ਨੂੰ ਜੇਕਰ ਤੁਸੀਂ ਪੈਸੇ ਲੈਣੇ ਜਾਂ ਦੇਣੇ ਹਨ, ਉਹ ਤੁਹਾਨੂੰ ਥੋੜੇ ਜਿਹੇ ਰੁਕ ਕੇ ਮਿਲ ਸਕਦੇ ਹਨ। ਜੇਕਰ ਤੁਸੀਂ ਜੌਬ ਤੇ ਜਾ ਰਹੇ ਹੋ ਤਾਂ ਇੰਟਰਵਿਊ ਤੇ ਜਾ ਰਹੇ ਹੋ ਤਾਂ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਇਹ ਗੱਲ ਸਮਝਣ ਦੀ ਕੋਸ਼ਿਸ਼ ਕਰ ਲੈਣਾ ਕਿ ਤੁਹਾਡਾ ਨੁਕਸਾਨ ਫਿਰ ਨਹੀਂ ਹੋਵੇਗਾ। ਇਸ ਲਈ ਤੁਹਾਨੂੰ ਪਹਿਲਾਂ ਹੀ ਅਲਰਟ ਕੀਤਾ ਜਾਂਦਾ ਹੈ। ਥੋੜਾ ਜਿਹਾ ਹੁਸ਼ਿਆਰ ਰਹਿਣ ਦੀ ਜ਼ਰੂਰਤ ਹੈ। ਕੁੰਭ ਰਾਸ਼ੀ, ਮੇਖ ਰਾਸ਼ੀ ਤੇ ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਜਿਹੜਾ ਅਕਤੂਬਰ ਦਾ ਮਹੀਨਾ ਹੈ ਸ਼ੁਭ ਫਲ ਦੇਣ ਵਾਲਾ ਹੈ, ਪਰ ਇਸ ਤੋਂ ਬਾਅਦ ਥੋੜਾ ਬਹੁਤ ਮਾੜਾ ਅਸਰ ਵੀ ਹੋ ਸਕਦਾ ਹੈ।
ਪਰ ਬਦਲ ਕੇ ਉਹ ਵੀ ਵਧੀਆ ਹੋ ਸਕਦਾ ਹੈ ਜੇਕਰ ਤੁਸੀਂ ਸਾਵਧਾਨੀਆਂ ਵਰਤੋ। ਜੋਤਿਸ਼ ਸ਼ਾਸਤਰ ਦੇ ਹਿਸਾਬ ਦੇ ਨਾਲ ਸਾਲਾਂ ਤੋਂ ਬਾਅਦ ਅਦਿੱਤ ਰਾਜਯੋਗ ਬਣਿਆ ਹੈ। ਪੈਸਿਆਂ ਦੀ ਕੋਈ ਵੀ ਤੁਹਾਡੀ ਜ਼ਿੰਦਗੀ 'ਚ ਕਮੀ ਨਹੀਂ ਰਹਿ ਜਾਵੇਗੀ। ਜਿਹੜੀ ਤੁਹਾਡੀ ਜ਼ਿੰਦਗੀ ਦਾ ਬੰਦ ਦਰਵਾਜ਼ਾ ਸੀ, ਉਹ ਕਿਸਮਤ ਦਾ ਹੁਣ ਖੁੱਲ੍ਹ ਜਾਵੇਗਾ। ਕੁੱਲ ਮਿਲਾ ਕੇ ਕਿਸਮਤ ਸਾਥ ਦੇਵੇਗੀ। ਹੁਣ ਨੌਕਰੀ ਪੇਸ਼ਾ ਵਾਲੇ ਲੋਕਾਂ ਦੇ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਚੌਦਾਂ ਅਕਤੂਬਰ ਤੱਕ ਬੜਾ ਹੀ ਵਧੀਆ ਰਾਜਯੋਗ ਬਣਦਾ ਦਿਖਾਈ ਦੇ ਰਿਹਾ ਹੈ ਤੇ ਕਿਹੜੀ ਸਾਵਧਾਨੀ ਵਰਤਣੀ ਹੈ ਕਿ ਵੀਹ ਅਕਤੂਬਰ ਤੋਂ ਲੈ ਕੇ ਅੰਕਾਲਿਕ ਯੋਗ ਵੀ ਬਣ ਰਿਹਾ ਹੈ। ਇਹ ਯੋਗ ਮਤਲਬ ਕਿ ਤੁਹਾਨੂੰ ਬਹੁਤ ਜ਼ਿਆਦਾ ਗੁੱਸਾ ਆਵੇਗਾ। ਤੁਸੀਂ ਗੁੱਸੇ ਤੇ ਕੰਟਰੋਲ ਰੱਖਣਾ ਹੈ ਤੇ ਮਾੜੇ ਬੋਲ ਕਿਸੇ ਨੂੰ ਨਹੀਂ ਬੋਲਣੇ, ਜਿਸ ਕਾਰਨ ਤੁਸੀਂ ਆਪਣਾ ਕੋਈ ਵੱਡਾ ਕਾਰੋਬਾਰੀ ਕੰਮ ਵਿਗਾੜ ਸਕਦੇ ਹੋ, ਕਿਉਂਕਿ ਤੁਸੀਂ ਇਸ ਦੇ ਨਾਲ ਬਹੁਤ ਹੀ ਮਾੜੇ ਨਤੀਜਿਆਂ ਨੂੰ ਹਾਸਿਲ ਕਰੋਗੇ। ਐਸੀਆਂ ਗੱਲਾਂ ਕਿਸੇ ਨੂੰ ਬੋਲ ਸਕਦੇ ਹੋ ਜਿਸ ਨਾਲ ਨੁਕਸਾਨ ਤੁਹਾਡਾ ਜ਼ਿਆਦਾ ਹੋਵੇਗਾ। ਫਿਰ ਉਸ ਨੂੰ ਪਤਾ ਹੀ ਨਹੀਂ ਲੱਗੇਗਾ ਕਿ ਤੁਸੀਂ ਕੀ ਬੋਲ ਰਹੇ ਹੋ। ਇੰਨਾ ਗੁੱਸਾ ਤੁਹਾਡੇ ਵਿੱਚ ਆ ਸਕਦਾ ਹੈ। ਇਸ ਕਰਕੇ ਬਹੁਤ ਜ਼ਿਆਦਾ ਤੁਹਾਨੂੰ ਮਨ ਸ਼ਾਂਤ ਰੱਖਣ ਦੀ ਜ਼ਰੂਰਤ ਹੈ। ਆਪਣੀ ਜਿਹੜੀ ਤੁਹਾਡੀ ਬੋਲੀ ਹੈ, ਉਸ ਉੱਪਰ ਕੰਟਰੋਲ ਰੱਖਣਾ ਹੈ। ਇਸ ਤਰ੍ਹਾਂ ਬੋਲਣਾ ਹੈ ਕਿ ਜਿਵੇਂ ਤੁਹਾਡੇ ਮੂੰਹ ਵਿੱਚੋਂ ਫੁੱਲ ਕਿਰਦੇ ਹੋਣ। ਜੇਕਰ ਤੁਸੀਂ ਇਸ ਤਰ੍ਹਾਂ ਬੋਲੋਗੇ ਤਾਂ ਹਰ ਇੱਕ ਬੰਦੇ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕਦੇ ਹੋ, ਫਾਇਦਾ ਚੁੱਕ ਸਕਦੇ ਹੋ। ਬੁੱਧ ਤੇ ਮੰਗਲ ਦਾ ਵੀ ਯੋਗ ਬਣਦਾ ਦਿਖਾਈ ਦੇ ਰਿਹਾ ਹੈ। ਮੰਗਲ ਤੇ ਬੁੱਧ ਦੋਵੇਂ ਹੀ ਆਪਸ ਵਿੱਚ ਦੁਸ਼ਮਣ ਹਨ। ਹੁਣ ਜਦੋਂ ਦੁਸ਼ਮਣ ਹੀ ਇੱਕ ਘਰ ਵਿੱਚ ਬੈਠੇ ਹੋਣ ਤਾਂ ਤੁਸੀਂ ਸੋਚ ਸਕਦੇ ਹੋ ਕਿ ਕੀ ਹੋ ਸਕਦਾ ਹੈ। ਗੁੱਸੇ ਦੀ ਵਜ੍ਹਾ ਨਾਲ ਤੁਹਾਡੀ ਬਿਲਕੁਲ ਬੁੱਧੀ ਹੀ ਪਲਟ ਸਕਦੀ ਹੈ। ਤੁਹਾਨੂੰ ਇਹਨਾਂ ਗਲਤਫਹਿਮੀਆਂ ਤੋਂ ਛੁਟਕਾਰਾ ਮਿਲ ਜਾਵੇਗਾ। ਪੁਰਾਣੀ ਜਾਇਦਾਦ ਤੋਂ ਲੈ ਕੇ ਪਹਿਲਾਂ ਤੋਂ ਵਾਦ ਵਿਵਾਦ, ਬਹਿਸਬਾਜ਼ੀ ਜਿਹੜੀ ਚੱਲ ਰਹੀ ਸੀ, ਇਸ ਸਮੇਂ ਉਹ ਦੂਰ ਹੋਣ ਦੀ ਸੰਭਾਵਨਾ ਹੈ। ਅਕਤੂਬਰ ਵਿੱਚ ਤੁਹਾਡੇ ਉੱਪਰ ਸ਼ਨੀ ਦੀ ਸਾਢ ਸਤੀ ਖਤਮ ਹੋ ਜਾਵੇਗੀ। ਤੁਹਾਡੇ ਉੱਪਰ ਸ਼ਨੀ ਦੀ ਸਾਢ ਸਤੀ ਖਤਮ ਹੋਣ ਦੇ ਨਾਲ ਮਨ ਸ਼ਾਂਤ ਹੋ ਜਾਵੇਗਾ। ਕਿਸੇ ਦੀ ਵੀ ਲੜਾਈ ਦੇ ਵਿੱਚ ਤੁਹਾਨੂੰ ਅੱਗ ਤੇ ਘਿਓ ਪਾਉਣ ਵਾਲਾ ਕੰਮ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਜ਼ਿਆਦਾ ਗੁੱਸੇ ਵਿੱਚ ਹੁੰਦੇ ਹੋ ਤਾਂ ਇਹੀ ਕੰਮ ਨਾ ਹੋਵੇ ਕਿ ਤੁਹਾਡੀਆਂ ਸਾਵਧਾਨੀਆਂ ਵਰਤਣ ਦੇ ਨਾਲ-ਨਾਲ ਤੁਹਾਨੂੰ ਉਲਟਾ ਹੀ ਕੋਈ ਨੁਕਸਾਨ ਝੱਲਣਾ ਪੈ ਜਾਵੇ, ਕਿਉਂਕਿ ਇਹ ਗ੍ਰਹਿਾਂ ਦੀ ਦਸ਼ਾ ਤੁਹਾਡੀ ਜ਼ਿੰਦਗੀ ਵਿੱਚ ਪਰਿਵਰਤਨ ਲੈ ਕੇ ਆਉਣ ਵਾਲੀ ਹੈ। ਜ਼ਿਆਦਾ ਰਿਸਪੌਂਸਿਬਿਲਿਟੀ, ਤੁਹਾਨੂੰ ਪਾਵਰਫੁਲ ਹੋਣ ਦੀ ਜ਼ਰੂਰਤ ਹੈ। ਤੁਹਾਡੇ ਹੱਥ ਵਿੱਚ ਬਹੁਤ ਪਾਵਰ ਹੈ। ਤੁਹਾਡੇ ਕੈਰੀਅਰ, ਬਿਜ਼ਨਸ ਨੂੰ ਬਹੁਤ ਹੀ ਅੱਗੇ ਤੁਸੀਂ ਲੈ ਕੇ ਜਾ ਸਕਦੇ ਹੋ। ਤੁਹਾਡੀ ਕੁੰਡਲੀ ਵਿੱਚ ਸ਼ਨੀ ਦੀ ਸਾਢ ਸਤੀ ਤੁਹਾਨੂੰ ਉਚਾਈਆਂ ਤੇ ਲੈ ਕੇ ਜਾ ਸਕਦੀ ਹੈ। ਜਿਹੜੇ ਲੋਕ ਵਿਦੇਸ਼ ਵਿੱਚ ਰਹਿ ਕੇ ਕਮਾਈ ਕਰਨਾ ਚਾਹੁੰਦੇ ਹਨ, ਉਹਨਾਂ ਦੇ ਲਈ ਸਮਾਂ ਵਧੀਆ ਹੈ। ਜਿਹੜੇ ਲੋਕ ਇੱਥੇ ਰਹਿ ਕੇ ਨੌਕਰੀ ਕਰਨਾ ਚਾਹੁੰਦੇ ਹਨ ਜਾਂ ਕਿਸੇ ਕਾਰੋਬਾਰ ਵਿੱਚ ਪੈਸਾ ਇਨਵੈਸਟ ਕਰਨਾ ਚਾਹੁੰਦੇ ਹਨ, ਉਹਨਾਂ ਦੇ ਲਈ ਵੀ ਇਹ ਸਮਾਂ ਇੱਕ ਸੰਜੀਵਨੀ ਬੂਟੀ ਦੀ ਤਰ੍ਹਾਂ ਸਾਬਿਤ ਹੋ ਜਾਵੇਗਾ।
ਉਹ ਪੂਰੇ ਹੀ ਮਹੀਨੇ ਬਹੁਤ ਵਧੀਆ ਜ਼ਿੰਦਗੀ ਨੂੰ ਬਤੀਤ ਕਰਨਗੇ ਅਤੇ ਘੁੰਮਣ ਫਿਰਨ ਦੇ ਲਈ ਵੀ ਜਾ ਸਕਦੇ ਹਨ। ਸ਼ਨੀ ਅਕਤੂਬਰ ਦੇ ਮਹੀਨੇ ਵਿੱਚ ਤੁਹਾਡੇ ਗੁੱਸੇ ਤੇ ਕੰਟਰੋਲ ਤੁਹਾਨੂੰ ਖੁਦ ਰੱਖਣਾ ਪਵੇਗਾ। ਬਹੁਤ ਜ਼ਿਆਦਾ ਫਿਰ ਪ੍ਰਸੰਨ ਹੋ ਜਾਵੇਗਾ ਤੇ ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾ ਸ਼ਨੀ ਦੇਵ ਜੀ ਫਿਰ ਪੂਰੀਆਂ ਕਰ ਦੇਣਗੇ। ਮਾਤਾ ਲਕਸ਼ਮੀ ਜੀ ਦਾ ਵੀ ਆਸ਼ੀਰਵਾਦ ਤੁਹਾਨੂੰ ਮਿਲ ਸਕਦਾ ਹੈ। ਤੁਹਾਡਾ ਬਾਕੀ ਰਹਿੰਦਾ ਸਾਰਾ ਸਾਲ ਬੜਾ ਹੀ ਵਧੀਆ ਗੁਜ਼ਰੇਗਾ। ਜੇਕਰ ਸੰਭਵ ਹੋ ਸਕੇ ਤਾਂ ਸ਼ਨੀਵਾਰ ਦੇ ਦਿਨ ਸ਼ਨੀ ਦੇ ਮੰਦਰ ਜਾਓ, ਘਿਓ ਦਾ ਦੀਪਕ ਜਗਾਓ। ਸੰਭਵ ਹੋਵੇ ਤਾਂ ਤੁਸੀਂ ਘਰ ਵਿੱਚ ਸ਼ਨੀ ਦੀ ਫੋਟੋ ਦੇ ਅੱਗੇ ਤੇਲ ਦਾ ਦੀਪਕ ਜਗਾ ਕੇ ਉਸ ਦਾ ਆਗਮਨ ਕਰ ਸਕਦੇ ਹੋ। ਇਸ ਕਾਰਨ ਤੁਸੀਂ ਸ਼ਨੀ ਦੇਵ ਦੀ ਕਰੋਪੀ ਤੋਂ ਬਚ ਜਾਓਗੇ ਤੇ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਪ੍ਰਸੰਨ ਹੋ ਜਾਵੇਗੀ। ਤੁਹਾਡੀ ਕੁੰਡਲੀ ਦੇ ਵਿੱਚ ਬ੍ਰਹਿਸਪਤੀ ਦੀ ਦਸ਼ਾ ਵਧੀਆ ਹੋ ਜਾਵੇਗੀ। ਰਾਹੂ ਤੇ ਕੇਤੂ ਦੀ ਦਸ਼ਾ ਤੁਹਾਡੀ ਕੁੰਡਲੀ ਵਿੱਚ ਸੁਧਾਰ ਲਿਆਵੇਗੀ। ਸੋ ਇਹ ਸਨ ਸਾਵਧਾਨੀਆਂ ਜੀ, ਜੇਕਰ ਵਰਤ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚ ਵੱਡੇ ਬਦਲਾਵ ਹੋ ਜਾਣਗੇ। ਤੁਹਾਡਾ ਕੁੱਲ ਮਿਲਾ ਕੇ ਅਕਤੂਬਰ ਦਾ ਮਹੀਨਾ ਖੁਸ਼ੀਆਂ ਨਾਲ ਭਰ ਜਾਵੇਗਾ। ਜੇਕਰ ਵਿਦਿਆਰਥੀ ਵਰਗ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਲਈ ਸਮਾਂ ਵਧੀਆ ਹੈ। ਉਹ ਆਪਣੀ ਪੜ੍ਹਾਈ ਨੂੰ ਲੈ ਕੇ ਆਪਣੀ ਰਿਸਪੌਂਸਿਬਿਲਟੀ ਨੂੰ ਸਮਝ ਕੇ ਹੀ ਪੜ੍ਹਨਗੇ, ਜਿਸ ਨਾਲ ਉਹ ਆਉਣ ਵਾਲੇ ਸਮੇਂ ਵਿੱਚ ਫਾਇਦਾ ਚੁੱਕ ਸਕਦੇ ਹਨ। ਜਿਹੜੇ ਅਣਵਿਆਹੇ ਲੋਕ ਹਨ, ਵਿਆਹ ਦੀ ਇੱਛਾ ਰੱਖਦੇ ਹਨ, ਉਹਨਾਂ ਦਾ ਇਸ ਸਮੇਂ ਇਹ ਸੁਪਨਾ ਪੂਰਾ ਹੋ ਜਾਵੇਗਾ। ਇਸ ਲਈ ਤੁਹਾਨੂੰ ਤਿੰਨਾਂ ਹੀ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਅਨੁਕੂਲ ਹੈ। ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਧੰਨਵਾਦ।